ਦੀ ਪ੍ਰੈਸ ਕਾਨਫਰੈਂਸ ਕਿ ਇਹ ਸਾਰਾ ਕੁਝ ਜਿਹੜਾ ਪਿਕਚਰ ਸ਼ਮਾਨਜੋ ਮਾਨਜੋ ਡੀਜੀਪੰਜਾਬ ਸ਼੍ਰੀ ਗੌਰਵਜਾਦ ਜੀ ਉਹਨਾਂ ਦੀ ਹਾਜ਼ਰਤਾਂ ਤੇ ਅਤੇ ਮਾਨਜੋ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਦੀ ਹਾਜ਼ਰਤਾਂ ਤੇ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਆਪਣੀ ਜੰਗ ਛੇੜੀ ਹੋਈ ਹੈ ਉਹਦੀ ਲੜੀ ਵਿੱਚ ਇੱਕ ਕ੍ਰਾਸ ਬਾਰਡਰ ਨਾਰਕੋ ਟੈਰਰ ਮੋਡਿਊਲ ਬਸਟ ਹੋਇਆ ਇੱਕ 42 ਨੰਬਰ ਮਕਦਮਾ ਦਰਜ ਹੋਇਆ ਸੀ ਜੋਬਨ ਜੋਬਨ ਲੜਕਾ ਫੜਿਆ ਗਿਆ ਸੀਗਾ 7 ਤਰੀਕ ਨੂੰ ਉਸ ਕੋ 290 ਗ੍ਰਾਮ ਹੀਰੋਇਨ ਬਲੀ ਸੀਗੀ ਉਦੀ ਲੜੀ ਵਿੱਚ ਫਿਰ ਇੱਕ ਜਿਵੇਂ ਪਹਿਲਾਂ ਵੀ ਸੀਪੀ ਸਾਹਿਬ ਨੇ ਤੁਹਾਨੂੰ ਬਰੀਫ ਕੀਤਾ ਸੀਗਾ ਇੱਕ ਕਰਨਦੀਪ যাদਬ ਮਕੇਸ਼ যাদਬ ਔਰ ਸਾਜਨ ਸਿੰਘ ਇਹ ਖੰਡਵਾਲਾ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਬਿਹਾਰ ਤੋਂ ਨੇਪਾਲ ਭਜਨ ਦੀ ਫਰਾਗ ਵਿੱਚ ਗਫਤਾਰ ਕੀਤਾ ਗਿਆ ਸੀ ਇਹਨਾਂ ਨੂੰ ਵੀ ਬੜੀ ਮਿਹਨਤ ਨਾਲ ਪੁਲਿਸ ਨੇ ਫੜਿਆ ਸੀਗਾ ਔਰ ਇਹ ਉਸ ਤੋਂ ਬਾਅਦ ਇੱਕ ਗੁਰਬਖਸ਼ ਸਿੰਘ ਉਹ ਵੀ ਇਹਨਾਂ ਦਾ ਸਾਥੀ ਫੜਿਆ ਗਿਆ ਸੀਗਾ ਔਰ 18 ਤਰੀਕ ਨੂੰ ਕਰਨਦੀਪ ਜਾਦਵ ਹੈਗਾ ਇਹਦੇ ਕੋਲ ਇੱਕ ਕਲੋਹ ਵੀਰਨ ਰਿਕਵਰ ਹੋਈ ਹੈ ਔਰ ਇੱਕ ਪਿਸਟਲ ਬੱਤੀ ਬੋਰ ਦਾ ਦੋ ਰਾਉਂਡ ਔਰ ਕਵਰ ਕੀਤੇ ਨੇ ਔਰ ਜਿਹੜੀ ਸਾਰੀ ਕਾਰਵਾਈ ਹੋਈ ਹੈ ਏਸੀਪੀ ਬੈਸ ਸ਼ਿਵਦਰਸ਼ਨ ਸਿੰਘ ਔਰ ਐਸਐਚਓ ਸ਼ਾਟਾ ਗਨੋਤ ਕੁਮਾਰ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਔਰ ਇਹ ਜਿਹੜਾ ਮੋਡੀਊਲ ਹੈਗਾ ਇਹ ਪਾਕਿਸਤਾਨ ਬਾਰਡਰ ਜਿਹੜਾ ਹੈਗਾ ਰਮਦਾਸ ਉਹ ਡੇਰਾ ਬੱਬਾ ਨਾਨਕ ਸਾਈਡ ਉੱਥੋਂ ਇਹ ਪਾਕਿਸਤਾਨ ਲਿੰਕਸ ਦਾ ਡਰੋਨ ਦੇ ਰਾਹੀਂ ਸਾਰਾ ਕੁਝ ਆਉਂਦਾ ਸੀਗਾ ਔਰ ਇਹ ਜਿਹੜਾ ਉਹ ਜਿਹੜਾ ਕਰਨ ਯਾਦਵ ਹੈਗਾ ਸਟਿਲ ਔਨ ਰਿਮਾਂਡ ਹੈ ਬਾਕੀ ਫਰਦਰ ਦੀ ਪੁਸ਼ਕਿਸ਼ ਚੱਲ ਰਹੀ ਹੈ ਔਰ ਇੱਕ ਹੋਰ ਕੇਸ ਹੈਗਾ ਸਰ ਆਪਣਾ ਬੰਬ ਦੇ ਵਿੱਚ ਵੀ ਇਨਵੋਲਵ ਹੈ ਬੰਦਾ ਨਹੀਂ ਬੰਬ ਵਾਲੇ ਕੇਸ 'ਚ ਨਹੀਂ ਇਨਵੋਲਵ ਹੋਏਗਾ ਔਰ ਇਸੇ ਤਰ੍ਹਾਂ ਇੱਕ ਹੋਰ ਕੇਸ ਹੈਗਾ ਗਰਮ ਹੀਰਨ ਮਿਲੀ ਹੈ ਇੰਸਪੈਕਟਰ ਨੀਰਜ ਕੁਮਾਰ ਜਿਹੜੇ ਕੰਠਾਂ ਨੇ ਲੱਗੇ ਨੇ ਗਵਾਲ ਮੰਡੀ ਤੋਂ ਇਹਨੂੰ ਗਫਤਾਰ ਕੀਤਾ ਔਰ ਇਹ ਇਹਨੂੰ ਅਸੀਰਮਾਨ ਲੈ ਕੇ ਥੋਰ ਵਾਲੀ ਪੁਸ਼ਕਿਸ਼ ਕਰ ਰਹੇ ਆ ਬੈਕਵਰਡ ਫਾਰਵਰਡ ਲਿੰਕੇ ਸਾਰੇ ਪਤਾ ਕਰਾਂਗੇ ਕਿ ਜਿਹੜੇ 2 2 ਕਿਲੋ 10 ਗ੍ਰਾਮ ਹੀਰਨ ਮਿਲੀ ਹੈ ਔਰ ਇੱਕ ਪਿਸਟਲ ਹੈ ਬਹੁਤ ਵਧੀਆ ਅਚੀਵਮੈਂਟ ਹੈ ACP ਵੈਸਟ ਹੌਣਾਂ ਦੀ ਨਿਗਰਾਨੀ ਚ ਸਾਰੇ ਕੀਤੀ ਗਈ ਹੈ ਔਰ ਈਮਾਨ ਜੋ ਸ਼੍ਰੀ ਗੋਪਸੀਝੀ ਪੁਲਰ ਕਮਿਸ਼ਨਰ ਅੰਮ੍ਰਿਤਸਰ ਉਹਨਾਂ ਦੀ ਜ਼ਿੰਮੇਵਾਰਤਾ ਤੇ ਜਿਹੜੀ ਲਗਾਤਾਰ ਕਾਰਵਾਈ ਜਾਰੀ ਹੈ ਅਜੇ ਇਹ ਜਿਹੜੇ ਮਾਰੇ ਅੰਸਾਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ ਹੋਰ ਵੀ ਜਿਹੜਾ ਇਸ ਤਰ੍ਹਾਂ ਦਾ ਨੈਟਵਰਕ ਹੈਗਾ ਉਹਨੂੰ ਬ੍ਰੇਕ ਕੀਤਾ ਜਾਵੇ ਸਾਨੂੰ ਸਭ ਜਿਹੜਾ ਜ਼ਵਾਲਵਰ ਮਿਲਿਆ ਉਹ ਗੈਰ ਕਾਨੂੰਨੀ ਹੈ ਕਿ ਲਾਇਸੈਂਸੀ ਹੈ ਨਹੀਂ ਗੈਰ ਕਾਨੂੰਨੀ ਹੈ ਲਾਇਸੈਂਸੀ ਤਾਂ ਕੋਈ ਨਹੀਂ ਇਹਦੇ ਤਾਂ ਕੋਈ ਪਹਿਲਾ ਕੇਸ ਵੀ ਹੈਗਾ ਜੀ ਦੂਜੇ ਬੂਜੇ ਨਹੀਂ ਅਜੇ ਪਹਿਲਾ ਕੋਈ ਟ੍ਰੇਸ ਨਹੀਂ ਯਾਨੀ ਕਿੱਥੇ ਸਰ ਦੇਣਦਾਨੀ ਡਿਲੀਵਰੀ ਕਿੱਥੇ ਕਰਨੀ ਸੀ ਇਹਨੇ ਉਹ ਸਾਰੀ ਸਾਰੀ ਹੁਣ ਫਰਦਰ ਸਾਰੀ ਚੱਲ ਰਹੀ ਹੈ ਬਾਕੀ ਰਿਕਵਰ ਹੋ ਗਈ ਸੀ ਹੁਣ ਸਾਰਾ ਅੱਗੇ ਅੱਗੇ ਸਾਰਾ ਨੈਟਵਰਕ ਸਾਨੂੰ ਕਾਫੀ ਚ ਚੀ ਲੀਡਸ ਮਿਲੀਆਂ ਹੈਗੀਆਂ ਕਿ ਇਹਨੂੰ ਦੇਣਾ ਸੀ ਕਿੱ ਚੈੱਕ ਕਰ ਰਹੇ ਆ ਉਹ ਪ੍ਰੈਜ਼ੀਡ ਡਿਸਕਲੋਜ਼ ਨਹੀਂ ਕਰ ਸਕਦਾ ਜਿਹੜਾ ਬੀਸੀ ਡਰੋਨ ਆਇ ਲੈ ਕੇ ਆਇਆ ਹੈ ਮਹਿੰਗਾਈ ਦੀ ਅਸਾਈਨਮੈਂਟ ਹਾਂਜੀ ਹਾਂਜੀ ਪਾਕਿਸਤਾਨ ਦੇ ਨਾਲ ਇਹਨਾਂ ਦੇ ਸਮਗਰਾਂ ਨੂੰ ਲਿੰਕ ਹੈ ਉਹਨਾਂ ਦੇ ਥਰੂ ਆਈ ਹੈ ਇਹਦਾ ਬੀਸੀ ਕੰਮ ਹੋ ਰਿਹਾ ਕੋਈ ਹੈਗਾ ਕਿ ਕੋਈ ਕੰਮ ਨਹੀਂ ਇਹੇ ਕੰਮ ਹੈ ਛੋਟਾ ਮੋਟਾ ਕੰਮ ਕਰਦੇ ਆ ਦਿਹਾੜੀਆਂ ਵਾਰਾਂ ਕਰਦੇ ਪਰ ਨਾਲ ਇਸ ਕੰਮ ਚ ਇਨਵੋਲ ਹੋ ਗਏ ਕਿੰਨੀ ਉਮਰ ਹੋਈ ਇਹਦੀ 22 ਸਾਲ ਦੀ ਉਮਰ ਹੈ ਇਹ ਆਪਣੇ ਫਾਜ਼ਲ ਰਾਜ ਮਿਸਤਰੀ ਹੈ ਉਹਦੇ ਨਾਲ ਇਹ ਕੰਮ ਕੰਮ ਕਰਦਾ ਸੀ ਤੇ ਦੂਸਰੇ ਕੇਸ ਵਾਲੀ ਦੀ ਉਮਰ ਕਿੰਨੀ ਹੈ ਉਹ ਵੀ 22 ਸਾਲ ਦਾ ਮੁੰਡਾ ਹੈ ਸਰ ਬਾਂਗੋ ਵਾਲੀ ਕੇਸ ਚ ਪਹਿਲਾ ਹੀ ਕੇਸ ਹੈ ਇਹਨਾਂ ਨੇ ਬੰਬ ਵਾਲੇ ਕੇਸ ਜਿਹੜੇ ਹੈਗੇ ਉਹ ਤੁਹਾਨੂੰ ਆਲਰੇਡੀ ਸੀਪੀ ਸਾਹਿਬ ਨੇ ਦੱਸਿਆ ਹੋਇਆ ਉਹਨਾਂ ਦੇ ਦੋ ਦੋ ਮੁਕਦਮੇ ਦਰਜ ਨੇ ਔਰ ਦੋਨੇ ਫੜੇ ਜਾ ਚੁੱਕੇ ਇੱਕ ਤਾਂ ਤੁਹਾਨੂੰ ਪਤਾ ਉਹ ਇੰਕਾਊਂਟਰ ਹੋ ਗਿਆ ਸੀਗਾ ਜਿਦੋਂ ਪੱਤੀ ਦੂਜਾ ਵੀ ਪੜਿਆ ਹੋਇਆ ਠੀਕ ਹੈ